ਰਜਿਸਟਰੀਆਂ ਨਾ ਕਰਨ ਵਾਲੇ ਤਹਿਸੀਲਦਾਰਾਂ ਤੇ ਮਾਨ ਸਰਕਾਰ ਦਾ ਵੱਡਾ ਐਕਸ਼ਨ। ਪੰਦਰਾਂ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਕੀਤੇ ਸਸਪੈਂਡ। ਸ਼ਾਮ ਪੰਜ ਵਜੇ ਤੱਕ ਕੰਮ ਤੇ ਪਰਤਣ ਦੀ ਦਿੱਤੀ ਸੀ ਡੈਡਲਾਈਨ। ਪੰਜਾਬ ਭਰ ਚੋਂ ਕਿਸਾਨ ਅੱਜ ਚੰਡੀਗੜ੍ਹ ਵੱਲ ਕਰਨਗੇ ਕੂਚ। ਇੱਕ ਹਫ਼ਤੇ ਦੇ ਧਰਨੇ ਦਾ ਕੀਤਾ ਹੈ ਐਲਾਨ। ਕਿਸਾਨਾਂ ਨੂੰ ਰੋਕਣ ਲਈ ਵੱਡੇ ਪੱਧਰ ਤੇ ਪੁਲਿਸ ਤੈਨਾਤ। ਮੁਕਤਸਰ ਸਾਹਿਬ 'ਚ ਪੁਲਿਸ ਨੇ ਰੋਕਿਆ ਕਿਸਾਨਾਂ ਦੀਆਂ ਟਰਾਲੀਆਂ, ਚੰਡੀਗੜ੍ਹ ਵੱਲ ਕੂਚ ਕਰਨ ਦੀ ਕਰ ਰਹੇ ਸੀ ਤਿਆਰੀ। ਮੁਕਤਸਰ ਕੋਟਕਪੂਰਾ ਰੋਡ ਤੇ ਪਿੰਡ ਵੜਿੰਗ ਕੋਲ ਰੋਕੇ ਕਿਸਾਨ। ਚੰਡੀਗੜ੍ਹ ਕੂਚ ਨੂੰ ਲੈ ਕੇ ਜੋਗਿੰਦਰ ਸਿੰਘ ਉਗਰਾਹਾਂ ਦੀ ਕਿਸਾਨਾਂ ਨੂੰ ਅਪੀਲ, ਕਿਹਾ ਵੱਡੀ ਗਿਣਤੀ 'ਚ ਸੜਕਾਂ ਤੇ ਨਿਕਲੋ, ਜਿੱਥੇ ਰੋਕੇਗੀ ਪੁਲਿਸ ਉੱਥੇ ਹੀ ਲਾਓ ਧਰਨਾ, ਪਰ ਹਾਈਵੇ ਨਾ ਕਰਨਾ ਜਾਮ। ਕਿਸਾਨਾਂ ਦੇ ਧਰਨੇ ਨੂੰ ਲੈ ਕੇ ਚੰਡੀਗੜ੍ਹ ਪੁਲਿਸ ਨੇ ਜਾਰੀ ਕੀਤੀ ਐਡਵਾਈਜ਼ਰੀ। ਕਈ ਸੈਕਟਰਾਂ 'ਚ ਰੂਟ ਕੀਤੇ ਡਾਇਵਰਟ। ਚੰਡੀਗੜ੍ਹ ਦੇ ਐਂਟਰੀ ਪੁਆਇੰਟਾਂ ਤੇ ਭਾਰੀ ਪੁਲਿਸ ਫੋਰਸ ਤੈਨਾਤ। ਕਿਸਾਨ ਲੀਡਰਾਂ ਨੂੰ ਸੀਐਮ ਮਾਨ ਦੀ ਦੋ ਟੂਕ, ਮੇਰੀ ਨਰਮੀ ਦਾ ਨਾ ਕੱਢੋ ਗਲਤ ਮਤਲਬ, ਮੈਂ ਕਿਸਾਨਾਂ ਦਾ ਮਿੱਤਰ ਪਰ ਇਕੱਠੇ ਨਹੀਂ ਚੱਲ ਸਕਦੇ ਮੋਰਚੇ ਅਤੇ ਮੀਟਿੰਗਸ। ਪੰਜਾਬ ਸਰਕਾਰ ਦਾ ਮਿਸ਼ਨ ਰੁਜ਼ਗਾਰ, ਵੱਖ-ਵੱਖ ਵਿਭਾਗਾਂ 'ਚ ਨਵ ਨਿਯੁਕਤ ਉਮੀਦਵਾਰਾਂ ਨੂੰ ਨੌਕਰੀ ਪੱਤਰ ਵੰਡਣਗੇ ਸੀਐਮ ਮਾਨ। ਚੰਡੀਗੜ੍ਹ ਦੇ ਟੈਗੋਰ ਥੀਏਟਰ 'ਚ ਹੋਵੇਗਾ ਪ੍ਰੋਗਰਾਮ। ਪੰਜਾਬ ਸਰਕਾਰ ਦਾ ਬੁਲਡੋਜ਼ਰ ਐਕਸ਼ਨ ਜਾਰੀ। ਜਲੰਧਰ ਤੇ ਫਤਿਹਗੜ੍ਹ ਸਾਹਿਬ 'ਚ ਅੱਜ ਚੱਲੇਗਾ ਪੀਲਾ ਪੰਜਾ, ਨਸ਼ਾ ਤਸਕਰਾਂ ਤੇ ਤੋੜੇ ਜਾਣਗੇ ਘਰ। ਗਵਰਨਰ ਗੁਲਾਬ ਚੰਦ ਕਟਾਰੀਆ ਅੱਜ ਲੁਧਿਆਣਾ ਦਾ ਕਰਨਗੇ ਦੌਰਾ, ਬੁੱਢੇ ਨਾਲੇ ਦੀ ਸਫਾਈ ਨੂੰ ਲੈ ਕੇ ਸੀਨੀਅਰ ਅਧਿਕਾਰੀਆਂ ਨਾਲ ਕਰਨਗੇ ਮੀਟਿੰਗ। ਚੈਂਪੀਅਨਸ ਟਰਾਫੀ ਦੇ ਫਾਈਨਲ 'ਚ ਪਹੁੰਚੀ ਟੀਮ ਇੰਡੀਆ, ਸੈਮੀਫਾਈਨਲ 'ਚ ਆਸਟ੍ਰੇਲੀਆ ਨੂੰ ਚਾਰ ਵਿਕਟਾਂ ਨਾਲ ਹਰਾਇਆ। ਅੱਜ ਦੂਜੇ ਸੈਮੀਫਾਈਨਲ ਸਾਊਥ ਅਫਰੀਕਾ ਤੇ ਨਿਊਜ਼ੀਲੈਂਡ ਵਿਚਾਲੇ ਹੋਵੇਗਾ ਮੁਕਾਬਲਾ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, News eighteen Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਸਭ ਤੋਂ ਪਹਿਲੇ ਗੱਲ ਕਰਾਂਗੇ ਹੜਤਾਲੀ ਤਹਿਸੀਲਦਾਰਾਂ ਦੀ, ਜਿਨ੍ਹਾਂ ਦੇ ਖਿਲਾਫ ਮਾਨ ਸਰਕਾਰ ਦੇ ਵੱਲੋਂ ਇੱਕ ਵੱਡਾ ਐਕਸ਼ਨ ਹੁਣ ਲੈ ਲਿਆ ਗਿਆ ਹੈ। ਪੰਦਰਾਂ ਤਹਿਸੀਲਦਾਰ ਤੇ ਨਾਇਬ tehsildar suspend ਕੀਤੇ ਗਏ ਨੇ, ਮੁਅੱਤਲ ਕੀਤੇ ਗਏ ਨੇ। ਛੇ ਤਹਿਸੀਲਦਾਰਾਂ ਨੂੰ ਮੁਅੱਤਲ ਕੀਤਾ ਗਿਆ, ਇਸ ਦੇ ਨਾਲ ਹੀ ਨੌ ਨਾਇਬ ਤਹਿਸੀਲਦਾਰ ਵੀ ਸਸਪੈਂਡ ਕੀਤੇ ਗਏ ਨੇ। ਇੱਕ ਵੱਡਾ ਐਕਸ਼ਨ ਇਸ ਨੂੰ ਕਿਹਾ ਜਾ ਸਕਦਾ ਹੈ। ਰੈਵਨਿਊ ਯੂਨੀਅਨ ਦੇ ਪ੍ਰਧਾਨ ਲਛਮਣ ਸਿੰਘ ਵੀ ਸਸਪੈਂਡ ਕੀਤੇ ਗਏ ਨੇ। ਤਰਨਤਾਰਨ ਦੇ ਪੱਟੀ ਦੇ ਤਹਿਸੀਲਦਾਰ ਨੇ ਲਛਮਣ ਸਿੰਘ, ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ। ਬਕਾਇਦਾ ਪੂਰੀ ਲਿਸਟ ਤੁਸੀਂ ਵੇਖ ਪਾ ਰਹੇ ਹੋ। ਸੇਲਸ ਡੀਡ ਰਜਿਸਟਰ ਨਾ ਕਰਨ ਤੇ ਪੂਰੀ ਕਾਰਵਾਈ ਕੀਤੀ ਗਈ ਹੈ, ਕਿ ਰਜਿਸਟਰੀਆਂ ਨਾ ਕਰਨ ਤੇ ਆ ਪੂਰੀ ਕਾਰਵਾਈ ਪੰਜਾਬ ਸਰਕਾਰ, ਮਾਨ ਸਰਕਾਰ ਦੇ ਵੱਲੋਂ ਕੀਤੀ ਗਈ। ਸਭ ਦੇ ਵਿਚਾਲੇ ਐਸੋਸੀਏਸ਼ਨ ਦੇ ਵੱਲੋਂ ਵਿਰੋਧ ਲਗਾਤਾਰ ਜਾਰੀ ਹੈ। ਪੰਜਾਬ ਰੈਵਨਿਊ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਉਹ ਬਾਕੀ ਕੰਮ ਕਰ ਰਹੇ ਨੇ ਪਰ ਰਜਿਸਟਰੀਆਂ ਨਹੀਂ ਕਰ ਰਹੇ। ਰਜਿਸਟਰੀਆਂ ਸ਼ੁੱਕਰਵਾਰ ਤੱਕ ਨਹੀਂ ਹੋਣਗੀਆਂ। ਐਸੋਸੀਏਸ਼ਨ ਨੇ ਕਿਹਾ ਹੈ ਕਿ ਗੱਲਬਾਤ ਸ਼ੁਰੂ ਹੋਣ ਤੱਕ ਰਜਿਸਟ੍ਰੇਸ਼ਨ ਨਹੀਂ ਹੋਵੇਗੀ। ਅਸੀਂ ਕਰਪਸ਼ਨ ਦੇ ਬਿਲਕੁਲ ਖਿਲਾਫ ਹਾਂ, ਪਰ ਸਾਡੇ ਪੂਰੇ ਡਿਪਾਰਟਮੈਂਟ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਇਸ ਸਭ ਦੇ ਚਲਦੇ ਹਾਲਾਂਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਜੋ ਚੀਫ ਸੈਕਟਰੀ ਨੇ ਅਨੁਰਾਗ ਵਰਮਾ, ਉਹਨਾਂ ਦੇ ਵੱਲੋਂ ਲੈਟਰ ਜਾਰੀ ਕੀਤਾ ਗਿਆ, ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਪੰਜ ਵਜੇ ਤੱਕ ਸ਼ਾਮ ਨੂੰ ਸਾਰੇ ਹੀ ਤਹਿਸੀਲਦਾਰ ਆਪਣੇ ਕੰਮਾਂ ਤੇ ਪਰਤ ਜਾਣ। ਜੇ ਪੰਜ ਵਜੇ ਤੱਕ ਉਹ ਆਪਣੇ ਕੰਮਾਂ ਤੇ ਨਹੀਂ ਪਰਤਣਗੇ ਤੇ ਇੱਕ ਵੱਡਾ ਐਕਸ਼ਨ ਜੋ ਹੈ ਉਹ ਲਿਆ ਜਾਏਗਾ। ਤੇ ਤਕਰੀਬਨ ਦਸ ਵਜੇ ਪੂਰਾ ਐਕਸ਼ਨ ਲੈ ਲਿਆ ਗਿਆ ਹੈ, ਜਿਸ ਸਭ ਦੇ ਚਲਦੇ ਤੇਈ ਜ਼ਿਲ੍ਹੇ ਨੇ, ਤੇਈ ਜ਼ਿਲ੍ਹਿਆਂ ਚੋਂ ਚਾਰ ਜ਼ਿਲ੍ਹਿਆਂ 'ਚ ਆ ਪੂਰਾ ਵੱਡਾ ਐਕਸ਼ਨ ਸਾਨੂੰ ਵੇਖਣ ਨੂੰ ਮਿਲਿਆ, ਜਿਸ ਸਭ ਦੇ ਚਲਦੇ ਗੁਰਮੁਖ ਸਿੰਘ ਤਹਿਸੀਲਦਾਰ ਬਾਗਾ ਪੁਰਾਣਾ ਮੋਗਾ ਦੇ ਸਸਪੈਂਡ ਕੀਤੇ ਗਏ ਨੇ। ਭੀਮ ਸੇਨ ਨਾਇਬ ਤਹਿਸੀਲਦਾਰ ਬਾਗਾ ਪੁਰਾਣਾ ਦੇ ਮੋਗਾ ਨਾਲ ਰਿਲੇਟਡ ਨੇ, ਸਸਪੈਂਡ ਕੀਤੇ ਗਏ ਨੇ। ਅਮਰਪ੍ਰੀਤ ਸਿੰਘ ਨਾਇਬ ਤਹਿਸੀਲਦਾਰ ਸਮਾਲਸਰ ਮੋਗਾ ਜ਼ਿਲ੍ਹੇ ਦੇ ਸਸਪੈਂਡ ਕੀਤੇ ਗਏ ਨੇ। ਰਮੇਸ਼ ਢੀਂਗਰਾ ਨਾਇਬ ਤਹਿਸੀਲਦਾਰ ਧਰਮਕੋਟ ਮੋਗਾ ਦੇ ਸਸਪੈਂਡ ਕੀਤੇ ਗਏ ਨੇ। ਹਮੀਸ਼ ਕੁਮਾਰ ਨਾਇਬ ਤਹਿਸੀਲਦਾਰ ਬਧਨੀ ਕਲਾ ਮੋਗਾ ਦੇ ਸਸਪੈਂਡ ਕੀਤੇ ਗਏ ਨੇ। ਸੁਖਵਿੰਦਰ ਸਿੰਘ ਨਾਇਬ ਤਹਿਸੀਲਦਾਰ ਨਿਹਾਲ ਸਿੰਘ ਵਾਲਾ ਮੋਗਾ ਦੇ ਸਸਪੈਂਡ ਕੀਤੇ ਗਏ ਨੇ। ਰਜਿੰਦਰ ਸਿੰਘ ਗੁਰਸ਼ਹਾਏ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਹੈ। ਮੇਰੇ ਨਾਲ ਮੇਰੇ ਸਹਿਯੋਗੀ ਪੰਕਜ ਕਪਾਹੀ ਫੋਨ ਲਾਈਨ ਤੇ ਜੁੜੇ ਹੋਏ ਨੇ। ਪੰਕਜ, ਪੰਜ ਵਜੇ ਤੱਕ ਡੈਡਲਾਈਨ ਸੀ, ਪਰ ਦਸ ਵਜੇ ਤੱਕ ਐਕਸ਼ਨ ਹੋ ਗਿਆ। ਤੇਈ ਜ਼ਿਲ੍ਹਿਆਂ ਤੋਂ ਚਾਰ ਜ਼ਿਲ੍ਹਿਆਂ 'ਚ ਐਕਸ਼ਨ ਲੈ ਲਿਆ ਗਿਆ ਹੈ।
ਆ ਦੇਖੋ, ਨਿਸ਼ਚਿਤ ਤੌਰ ਤੇ ਅੱਜ ਵੀ ਇਸੇ ਤਰੀਕੇ ਦਾ ਐਕਸ਼ਨ ਜਿਹੜਾ ਵਾ ਉਹ ਦੇਖਣ ਨੂੰ ਮਿਲ ਸਕਦਾ। ਕੁਝ ਹੋਰ ਤਹਿਸੀਲਦਾਰ ਵੀ ਸਸਪੈਂਡ ਕੀਤੇ ਜਾ ਸਕਦੇ ਆ ਜੇਕਰ ਕੰਮ ਤੇ ਨਹੀਂ ਪਰਤੇ ਜਾਂਦੇ, ਕਿਉਂਕਿ ਕੱਲ੍ਹ ਹੀ ਅਸੀਂ ਦੇਖਿਆ ਸੀਗਾ ਕਿ ਕਈ ਥਾਈਂ ਦੇ ਉੱਤੇ ਤਹਿਸੀਲਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਗਏ ਸੀਗੇ ਔਰ ਉਹਨਾਂ ਦੇ ਤੇਵਰ ਸਖਤ ਨਜ਼ਰ ਆ ਰਹੇ ਸੀਗੇ। ਉਹਨਾਂ ਨੇ ਕਿਹਾ ਕਿ ਕਰਪਸ਼ਨ ਨੂੰ ਲੈ ਕੇ ਜੇਕਰ ਕੋਈ ਇਸ ਤਰੀਕੇ ਨਾਲ ਬਲੈਕਮੇਲ ਕਰੇਗਾ ਜਾਂ ਫਿਰ ਕੰਮ ਤੇ ਨਹੀਂ ਪਰਤੇਗਾ ਤਾਂ ਫਿਰ ਉਹਨਾਂ ਦੇ ਜੂਨੀਅਰ ਅਫਸਰ ਲਗਾ ਦਿੱਤੇ ਜਾਣਗੇ, ਉਹਨਾਂ ਨੂੰ ਕਿਸ ਤਰੀਕੇ ਦੀ ਉਹਨਾਂ ਤੇ ਕਾਰਵਾਈ ਹੋਏਗੀ ਉਹ ਖੁਦ ਜ਼ਿੰਮੇਵਾਰ ਹੋਣਗੇ। ਔਰ ਦੇਰ ਰਾਤ ਹੁੰਦੇ ਹੁੰਦੇ ਅਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਕਈ ਥਾਵਾਂ ਦੇ ਉੱਤੇ ਜਿਹੜੇ ਨੇ ਤਹਿਸੀਲਦਾਰ ਸਸਪੈਂਡ ਕਰ ਦਿੱਤੇ ਗਏ, ਚਾਹੇ ਉਹ ਮੋਗੇ ਦੀ ਗੱਲ ਕੀਤੀ ਜਾਵੇ, ਚਾਹੇ ਉਹ ਬਾਗਾ ਪੁਰਾਣਾ ਦੀ ਗੱਲ ਕੀਤੀ ਜਾਵੇ, ਚਾਹੇ ਮੁਕਤਸਰ ਸਾਹਿਬ ਦੀ ਗੱਲ ਕੀਤੀ ਜਾਵੇ, ਫਿਰੋਜ਼ਪੁਰ ਦੀ ਗੱਲ ਕੀਤੀ ਜਾਵੇ। ਫਿਰੋਜ਼ਪੁਰ ਦੇ ਵਿੱਚ ਰਜਿੰਦਰ ਸਿੰਘ ਹੋਰੀ ਤਹਿਸੀਲਦਾਰ ਨੇ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਉਹਨਾਂ ਦੇ ਉਹਨਾਂ ਦੀ ਬਜਾਏ ਉਹਨਾਂ ਦੇ ਜਿਹੜੇ ਜੂਨੀਅਰ ਸੀਗੇ ਉਹਨਾਂ ਨੂੰ ਜ਼ਿੰਮੇਵਾਰੀ ਸੌਂਪ ਦਿੱਤੀ ਗਈ।
ਹੂੰ
ਇਸੇ ਤਰੀਕੇ ਨਾਲ ਜਗਤਾਰ ਸਿੰਘ ਜਿਹੜੇ ਨਾਇਬ ਤਹਿਸੀਲਦਾਰ ਨੇ ਫਿਰੋਜ਼ਪੁਰ ਦੇ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਜਤਿੰਦਰਪਾਲ ਸਿੰਘ ਤਹਿਸੀਲਦਾਰ ਸੀਗੇ ਮੁਕਤਸਰ ਸਾਹਿਬ ਦੇ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਤਾਂ ਪੰਜਾਬ ਸਰਕਾਰ ਨੇ ਆਪਣਾ ਰੁਖ ਸਾਫ਼ ਕਰ ਦਿੱਤਾ ਕਿ ਜੇਕਰ ਵਿਜੀਲੈਂਸ ਦੀ ਇਨਕੁਆਇਰੀ ਦੇ ਖਿਲਾਫ ਤਹਿਸੀਲਦਾਰ ਜਾਣਗੇ, ਸਮੂਹਿਕ ਛੁੱਟੀ ਤੇ ਜਾਣਗੇ, ਤਾਂ ਫਿਰ ਐਕਸ਼ਨ ਦੇਖਣ ਨੂੰ ਮਿਲੇਗਾ, ਕਾਰਵਾਈ ਦੇਖਣ ਨੂੰ ਮਿਲੇਗੀ। ਔਰ ਉਹ ਕਾਰਵਾਈ ਹੁੰਦੀ ਹੋਈ ਨਜ਼ਰ ਵੀ ਆਈ ਹੈ। ਔਰ ਬਕਾਇਦਾ ਤੌਰ ਤੇ ਜ਼ਿਕਰ ਇਸ ਗੱਲ ਦਾ ਕਰ ਦਿੱਤਾ ਗਿਆ ਜਦੋਂ ਸਸਪੈਂਡ ਕੀਤਾ ਗਿਆ ਹੈ ਕਿ ਰੂਲ ਉੱਨੀ ਸੌ ਸੱਤਰ ਦੇ ਤਹਿਤ ਇਹ ਕਾਰਵਾਈ ਜਿਹੜੀ ਹੈ ਉਹ ਇਹਨਾਂ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਦੇ ਉੱਤੇ ਕੀਤੀ ਗਈ ਹੈ।
ਹੂੰ ਪੰਕਜ, ਇਹੋ ਜਿਹਾ ਐਕਸ਼ਨ ਅੱਜ ਵੀ ਦੇਖਣ ਨੂੰ ਮਿਲ ਸਕਦਾ ਹੈ ਕਿਉਂਕਿ ਚਾਰ ਜ਼ਿਲ੍ਹਿਆਂ 'ਚ ਤੇ ਐਕਸ਼ਨ ਲੈ ਲਿਆ ਗਿਆ ਹੈ?
ਦੇਖੋ, ਬਹੁਤ ਸਾਰੀਆਂ ਥਾਵਾਂ ਦੇ ਉੱਤੇ ਤਹਿਸੀਲਦਾਰ ਡਰ ਦੇ ਮਾਰੇ ਵਾਪਸ ਵੀ ਆ ਗਏ, ਕੰਮਾਂ ਦੇ ਉੱਤੇ ਬੈਠ ਵੀ ਗਏ।
ਹੂੰ
ਹਾਲਾਂਕਿ ਉਹ ਰਜਿਸਟਰੀ ਕਰਦੇ ਹੋਏ ਨਜ਼ਰ ਨਹੀਂ ਆਏ, ਲੇਕਿਨ ਆਪਣੀ ਸੀਟ ਤੇ ਆਪਣੀ ਕੁਰਸੀ ਤੇ ਬੈਠੇ ਹੋਏ ਨਜ਼ਰ ਆਏ ਨੇ।
ਹੂੰ
ਕੱਲ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਅਸੀਂ ਦੇਖਿਆ।
ਪੰਕਜ, ਪਰ ਲੈਟਰ 'ਚ ਲਿਖਿਆ ਗਿਆ ਸੀ ਕਿ ਤੁਸੀਂ ਕੰਮ ਤੇ ਪਰਤ ਆਏ ਹੋ, ਪਰ ਰਜਿਸਟਰੀ ਕਰਨੀ ਲਾਜ਼ਮੀ ਹੈ।
ਦੇਖੋ, ਇਸੇ ਗੱਲ ਨੂੰ ਅੱਜ ਦੇਖਿਆ ਜਾਏਗਾ।
ਹੂੰ
ਜੇਕਰ ਲੋਕ ਖੱਜਲ ਖਰਾਬ ਹੋਏ, ਰਜਿਸਟਰੀ ਨਹੀਂ ਹੋਈ ਔਰ ਜਿਹੜੇ ਤਹਿਸੀਲਦਾਰ ਕੰਮ ਤੇ ਵਾਪਸ ਪਰਤ ਆਏ ਨੇ ਲੇਕਿਨ ਰਜਿਸਟਰੀ ਨਹੀਂ ਕਰਦੇ ਹੋਏ ਨਜ਼ਰ ਆਏ ਤੇ ਲੋਕਾਂ ਦੀ ਸ਼ਿਕਾਇਤ ਸਾਹਮਣੇ ਆ ਗਈ, ਕਿਉਂਕਿ ਮੁੱਖ ਮੰਤਰੀ ਨੇ ਕੱਲ ਵੀ ਇਸ ਗੱਲ ਦਾ ਕਲੀਅਰ ਕੀਤਾ ਸੀਗਾ ਕਿ ਸਿਰਫ ਅੱਜ ਹੀ ਨਹੀਂ, ਅਗਲੇ ਕੁਝ ਦਿਨਾਂ ਦੇ ਵਿੱਚ ਵੀ ਤਹਿਸੀਲਾਂ ਦੇ ਵਿੱਚ ਘੁੰਮਿਆ ਜਾਏਗਾ। ਜੇਕਰ ਮੁੱਖ ਮੰਤਰੀ ਕੋਲ ਸ਼ਿਕਾਇਤਾਂ ਪਹੁੰਚਦੀਆਂ ਨੇ ਕਿ ਫਲਾਣੀ ਥਾਂ ਤੇ ਫਲਾਣਾ ਤਹਿਸੀਲਦਾਰ ਡਿਊਟੀ ਤੇ ਤਾਂ ਹੈ ਲੇਕਿਨ ਰਜਿਸਟਰੀ ਕਰਨ ਨੂੰ ਟਾਲਾ ਵੱਟ ਰਿਹਾ, ਤਾਂ ਫਿਰ ਉਸ ਦੇ ਉੱਤੇ ਵੀ ਗਾਜ ਡਿੱਗ ਸਕਦੀ, ਉਸ ਨੂੰ ਵੀ ਸਸਪੈਂਡ ਜਿਹੜਾ ਉਹ ਕੀਤਾ ਜਾ ਸਕਦਾ ਵਾ।
ਹੂੰ
ਇਸ ਦੇ ਉੱਤੇ ਵੀ ਨਜ਼ਰ ਜਿਹੜੀ ਹੈ ਉਹ ਕੀਤੀ ਜਾਏਗੀ। ਸਿਰਫ ਮੁੱਖ ਮੰਤਰੀ ਨਹੀਂ, ਕੁਝ ਟੀਮਾਂ ਵੀ ਬਕਾਇਦਾ ਤੌਰ ਤੇ ਸਰਕਾਰ ਵੱਲੋਂ ਨਿਯੁਕਤ ਕੀਤੀਆਂ ਗਈਆਂ ਜਿਹੜੀਆਂ ਤਹਿਸੀਲਾਂ ਦੇ ਵਿੱਚ ਜਾ ਕੇ ਦੇਖਣਗੀਆਂ ਕਿ ਰਜਿਸਟਰੀ ਹੋ ਰਹੀ ਹੈ, ਕੰਮ ਹੋ ਰਹੇ ਨੇ ਜਾਂ ਤਹਿਸੀਲ ਦੇ ਵਿੱਚ ਜਿਹੜਾ ਟਾਲਾ ਵੱਟਿਆ ਜਾ ਰਿਹਾ। ਕਿਉਂਕਿ ਕੱਲ ਨਿਊਜ਼ ਅਠਾਰਾਂ ਜਦੋਂ ਗਰਾਊਂਡ ਜ਼ੀਰੋ ਤੇ ਗਿਆ ਤਾਂ ਉੱਥੇ ਵੀ ਲੋਕਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀਗਾ ਕਿ ਰਜਿਸਟਰੀ ਕਰਾਉਣ ਦੇ ਬਦਲੇ ਦਸ ਦਸ ਹਜ਼ਾਰ ਰੁਪਏ ਲਿੱਤੇ ਜਾਂਦੇ ਆ, ਵੀਹ ਵੀਹ ਹਜ਼ਾਰ ਰੁਪਏ ਲਿੱਤੇ ਜਾਂਦੇ ਆ ਜਾਂ ਫਿਰ ਟਾਲ ਮਟੋਲ ਕਰ ਦਿੱਤਾ ਜਾਂਦਾ ਹੈ ਕਈ ਥਾਵਾਂ ਦੇ ਉੱਤੇ।
ਜੀ
ਇਸ ਤਰੀਕੇ ਦਾ ਵੀ ਜ਼ਿਕਰ ਜਿਹੜਾ ਉਹ ਕੱਲ ਕਰਦੇ ਹੋਏ ਨਜ਼ਰ ਆਏ ਸੀਗੇ ਜਿਹੜੇ ਲੋਕ ਤਹਿਸੀਲ 'ਚ ਪਹੁੰਚੇ ਸੀਗੇ।
ਹੂੰ ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਪੰਕਜ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਇੱਕ ਵੱਡਾ ਐਕਸ਼ਨ ਜ਼ਰੂਰ ਸਾਨੂੰ ਵੇਖਣ ਨੂੰ ਮਿਲਿਆ, ਦੇਖਣਾ ਹੋਏਗਾ ਕਿ ਅੱਜ ਕੀ ਕੁਝ ਕਾਰਵਾਈ ਕੀਤੀ ਜਾਂਦੀ। ਹਾਲਾਂਕਿ ਅਲਟੀਮੇਟਮ ਕੱਲ ਦੇਰ ਸ਼ਾਮ ਪੰਜ ਵਜੇ ਤੱਕ ਦਾ ਦਿੱਤਾ ਗਿਆ ਸੀ ਕਿ ਸਾਰੇ ਹੀ ਤਹਿਸੀਲਦਾਰ ਜੋ ਸਮੂਹਿਕ ਛੁੱਟੀ ਤੇ ਗਏ ਹੋਏ ਨੇ, ਉਹ ਆਪਣੇ ਆਪਣੇ ਦਫ਼ਤਰਾਂ 'ਚ ਲੌਟਣ ਤੇ ਆਪਣਾ ਕੰਮਕਾਜ ਉਹਨਾਂ ਦੇ ਵੱਲੋਂ ਸਾਂਭਿਆ ਜਾਏ, ਅਦਰਵਾਈਜ਼ ਨਹੀਂ ਤੇ ਐਕਸ਼ਨ ਹੋਏਗਾ। ਤੇ ਹੁਣ ਇੱਕ ਵੱਡਾ ਐਕਸ਼ਨ ਪੰਜਾਬ ਸਰਕਾਰ ਦੇ ਵੱਲੋਂ ਲੈ ਲਿਆ ਗਿਆ ਹੈ।
ਤਹਿਸੀਲਦਾਰਾਂ ਦੀ ਹੜਤਾਲ ਦੇ ਵਿਚਾਲੇ ਮੁੱਖ ਮੰਤਰੀ ਭਗਵੰਤ ਮਾਨ ਪੂਰੇ ਐਕਸ਼ਨ ਦੇ ਵਿੱਚ ਨੇ। ਤਹਿਸੀਲਾਂ 'ਚ ਕਿਸੇ ਨੂੰ ਵੀ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ, ਇਸ ਨੂੰ ਲੈ ਕੇ ਮੁੱਖ ਮੰਤਰੀ ਖੁਦ ਗਰਾਊਂਡ ਤੇ ਉਤਰੇ। ਸਭ ਤੋਂ ਪਹਿਲਾਂ ਮੁੱਖ ਮੰਤਰੀ ਨੇ ਰੁਖ ਕੀਤਾ ਖਰੜ ਤਹਿਸੀਲ ਦਾ, ਤਾਂ ਸੀਐਮ ਦੇ ਪਹੁੰਚਦਿਆਂ ਹੀ ਪੂਰੀ ਹਲਚਲ ਨਜ਼ਰ ਆਈ। ਮੁੱਖ ਮੰਤਰੀ ਨੇ ਅਫਸਰਾਂ ਦੇ ਨਾਲ ਮੁਲਾਕਾਤ ਕੀਤੀ ਤੇ ਤਹਿਸੀਲ ਦੇ ਕੰਮਕਾਜ ਦਾ ਜਾਇਜ਼ਾ ਲਿਆ। ਤਹਿਸੀਲ ਦੇ ਵਿੱਚ ਕੰਮ ਕਰਾਉਣ ਆਏ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਤੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ।
ਜੀ ਤਾਂ ਸਿੱਧਾ ਜਿਹਾ ਕਹਿ ਰਹੇ ਨੇ ਕਿ ਸਾਨੂੰ ਕਰਪਸ਼ਨ ਦਾ ਲਾਇਸੈਂਸ ਦੇ ਦਿਓ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਰਪਸ਼ਨ ਜ਼ੀਰੋ ਟੋਲਰੈਂਸ ਹੈ। ਜੇ ਉਹ ਸਮੂਹਿਕ ਛੁੱਟੀ ਲੈ ਕੇ ਇਹ ਕਹਿੰਦੇ ਨੇ ਕਿ ਅਸੀਂ ਲੋਕਾਂ ਦਾ ਕੰਮ ਰੋਕ ਦਾਂਗੇ, ਤਾਂ ਅਸੀਂ ਅੱਜ ਸਾਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਨਾਇਬ ਤਹਿਸੀਲਦਾਰਾਂ ਨੂੰ, ਕਾਨੂੰਗੋਜ਼ ਨੂੰ, ਈਵਨ ਜੇ ਉਦੋਂ ਵੀ ਛੋਟਾ ਕੋਈ ਅਫਸਰ ਹੈ ਉਹਨੂੰ ਵੀ ਅਸੀਂ ਰਜਿਸਟਰੀ ਕਰਨ ਦਾ ਅਧਿਕਾਰ ਦਿੱਤਾ। ਲੋੜ ਪਈ ਤਾਂ ਅਸੀਂ ਪ੍ਰਿੰਸੀਪਲਾਂ ਨੂੰ, ਹੈਡਮਾਸਟਰਾਂ ਨੂੰ ਵੀ ਦੇ ਦਾਂਗੇ, ਪਰ ਇਹ ਨਾ ਸਮਝਣ ਉਹ ਕਿ ਉਹ ਬਲੈਕਮੇਲ ਕਰ ਲੈਣਗੇ ਗਵਰਨਮੈਂਟ ਨੂੰ।
ਖਰੜ ਤੋਂ ਬਾਅਦ ਮੁੱਖ ਮੰਤਰੀ ਦਾ ਕਾਫਲਾ ਸਿੱਧਾ ਬਨੂੜ ਦੇ ਰਵਾਨਾ ਹੋਇਆ ਤੇ ਕੁਝ ਮਿੰਟਾਂ ਦੇ ਸਫ਼ਰ ਦੇ ਬਾਅਦ ਕਾਫਲੇ ਦੀ ਬ੍ਰੇਕ ਜਾ ਕੇ ਬਨੂੜ ਦੀ ਤਹਿਸੀਲ ਦੇ ਵਿੱਚ ਲੱਗੀ ਤੇ ਕੰਮ ਦਾ ਜਾਇਜ਼ਾ ਲਿਆ ਗਿਆ। ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਤੇ ਮੌਕੇ ਤੇ ਅਫਸਰਾਂ ਨੂੰ ਲੋਕਾਂ ਦੀਆਂ ਦਿੱਕਤਾਂ ਨੂੰ ਹੱਲ ਕਰਨ ਦੇ ਨਿਰਦੇਸ਼ ਵੀ ਦਿੱਤੇ।
ਮੇਰਾ ਅਗਲਾ ਅਗਲੇ ਦਸ ਦਿਨਾਂ ਦਾ ਪ੍ਰੋਗਰਾਮ ਇਹੀ ਹੈ, ਮੈਂ ਕਦੇ ਵੀ ਕਿਸੇ ਤਹਿਸੀਲ 'ਚ ਜਾ ਸਕਦਾ। ਮੈਂ ਲੋਕਾਂ ਨੂੰ ਪੁੱਛੂੰਗਾ ਕਿ ਕੋਈ ਪੈਸਾ, ਕੋਈ ਬੁੱਧਵਾਰ, ਕੋਈ ਵੀਰਵਾਰ ਕਿਹਾ ਕਿਸੇ ਨੂੰ, ਫਿਰ ਜਦੋਂ ਮਰਜ਼ੀ ਹੜਤਾਲ ਕਰ ਦੇਣੀ। ਲੱਖਾਂ ਰੁਪਈਆ ਤੁਸੀਂ ਤਨਖਾਹ ਲੈਂਦੇ ਹੋ, ਹੜਤਾਲ ਰੱਬ ਬਣ ਗਏ ਤੁਸੀਂ। ਹੜਤਾਲ ਕਰਤੀ, ਕਾਹਦੇ ਵਾਸਤੇ ਹੜਤਾਲ ਕਰਤੀ? ਸਾਡੇ ਤਿੰਨ ਬੰਦੇ ਕਰਪਸ਼ਨ 'ਚ ਫੜੇ ਗਏ, ਲਾਇਸੈਂਸ ਦੇ ਦਈਏ ਤੁਹਾਨੂੰ ਕਿ ਤੁਸੀਂ ਤਾਂ ਕਰ ਸਕਦੇ ਹੋ, ਤੁਸੀਂ ਤਾਂ ਪੈਸੇ ਲੈ ਸਕਦੇ ਹੋ, ਠੀਕ ਹੈ, ਤੁਹਾਡੇ ਬਿਨਾਂ ਚੱਲਣ ਨਹੀਂ ਕੰਮ, ਚੱਲੂਗਾ ਕੰਮ, ਦੇਖਦੇ ਜਾਓ।
ਤਾਂ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ, ਇਸ ਨੂੰ ਲੈ ਕੇ ਮੁੱਖ ਮੰਤਰੀ ਮਾਨ ਖੁਦ ਐਕਸ਼ਨ ਮੋਡ ਦੇ ਵਿੱਚ ਨੇ ਤੇ ਖੁਦ ਗਰਾਊਂਡ ਤੇ ਉਤਰ ਕੇ ਲੋਕਾਂ ਦੇ ਨਾਲ ਰਾਬਤਾ ਕਾਇਮ ਕਰ ਰਹੇ ਨੇ। ਖਰੜ ਤੇ ਬਨੂੜ ਤੋਂ ਪੰਕਜ ਕਪਾਹੀ, news eighteen punjab.
ਹੁਣ ਗੱਲ ਕਰਾਂਗੇ ਸੰਯੁਕਤ ਕਿਸਾਨ ਮੋਰਚੇ ਦੀ। ਐਸਕੇਐਮ ਨੇ ਚੰਡੀਗੜ੍ਹ ਪ੍ਰਦਰਸ਼ਨ ਅੱਜ ਕਰਨਾ ਹੈ ਤੇ ਚੰਡੀਗੜ੍ਹ ਭਰ 'ਚ ਪੰਜਾਬ ਭਰ ਤੋਂ ਹੀ ਕਿਸਾਨ ਚੰਡੀਗੜ੍ਹ ਵੱਲ ਕੂਚ ਕਰਨਗੇ। ਕਿਸਾਨ ਜਥੇਬੰਦੀਆਂ ਨੇ ਪੱਕੇ ਮੋਰਚੇ ਦਾ ਐਲਾਨ ਕੀਤਾ ਹੋਇਆ ਹੈ। ਅੱਜ ਪੰਜ ਮਾਰਚ ਹੈ। ਮੁਕਤਸਰ ਸਾਹਿਬ 'ਚ ਪੁਲਿਸ ਨੇ ਦਰਅਸਲ ਕਿਸਾਨਾਂ ਦੀਆਂ ਟਰਾਲੀਆਂ ਨੂੰ ਰੋਕਿਆ ਹੈ। ਚੰਡੀਗੜ੍ਹ ਵੱਲ ਕੂਚ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਕਿਸਾਨ ਤੇ ਧਰਨੇ ਦੇ ਮੱਦੇਨਜ਼ਰ ਚੰਡੀਗੜ੍ਹ 'ਚ ਵੀ ਸੁਰੱਖਿਆ ਦੇ ਪੁਖਤਾ ਇੰਤਜ਼ਾਮਾਤ ਚੰਡੀਗੜ੍ਹ ਪੁਲਿਸ ਦੇ ਵੱਲੋਂ ਕੀਤੇ ਗਏ ਨੇ। ਪੰਜਾਬ ਚੰਡੀਗੜ੍ਹ ਬਾਰਡਰ ਤੇ ਵੱਡੀ ਗਿਣਤੀ 'ਚ ਜੋ ਪੁਲਿਸ ਫੋਰਸ ਹੈ ਉਸ ਨੂੰ ਤਾਇਨਾਤ ਕੀਤਾ ਗਿਆ ਹੈ। ਪੁਲਿਸ ਫੋਰਸ ਦੀ ਡਿਪਲੋਇਮੈਂਟ ਕੀਤੀ ਗਈ ਹੈ। ਚੰਡੀਗੜ੍ਹ ਪੁਲਿਸ ਨੇ ਐਡਵਾਈਜ਼ਰੀ ਵੀ ਜਾਰੀ ਕੀਤੀ ਇਸ ਬਾਬਤ। ਕਈ ਸੈਕਟਰਸ 'ਚ ਰੂਟ ਡਾਇਵਰਟ ਕੀਤੇ ਗਏ ਨੇ। ਸੈਕਟਰ ਅੜਤਾਲੀ ਉਣੰਜਾ 'ਚ ਵੀ ਫਰਨੀਚਰ ਮਾਰਕੀਟ ਦਾ ਰੂਟ ਡਾਇਵਰਟ ਕੀਤਾ ਗਿਆ। ਇਸ ਦੇ ਨਾਲ ਹੀ ਚੰਡੀਗੜ੍ਹ ਕੂਚ ਨੂੰ ਲੈ ਕੇ ਵੀ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਸਾਨ ਜਥੇਬੰਦੀਆਂ ਨੂੰ ਅਪੀਲ ਕੀਤੀ ਹੈ ਕਿ ਵੱਡੀ ਗਿਣਤੀ 'ਚ ਸੜਕਾਂ ਤੇ ਜੋ ਕਿਸਾਨ ਨੇ ਉਹ ਨਿਕਲਣ। ਹਾਲਾਂਕਿ ਕੱਲ੍ਹ ਡਿਟੇਨ ਕਰਨ ਦੀ ਕੋਸ਼ਿਸ਼ ਉਗਰਾਹਾਂ ਨੂੰ ਕੀਤੀ ਗਈ ਸੀ, ਪਰ ਉਗਰਾਹਾਂ ਘਰ 'ਚ ਨਹੀਂ ਮਿਲੇ ਸੀ। ਜਿੱਥੇ ਪੁਲਿਸ ਕਹੇਗੀ ਉੱਥੇ ਹੀ ਤੁਸੀਂ ਧਰਨਾ ਲਗਾ ਦੇਵੋ। ਉਗਰਾਹਾਂ ਦੇ ਵੱਲੋਂ ਕਿਸਾਨਾਂ ਨੂੰ ਇਸ ਗੱਲ ਦੀ ਅਪੀਲ ਕੀਤੀ ਗਈ ਹੈ ਤੇ ਖਾਲੀ ਥਾਂ ਤੇ ਖਾਲੀ ਰੋਡ ਦੇਖ ਕੇ ਧਰਨਾ ਲਗਾ ਦਿਓ। ਕਿਸਾਨਾਂ ਨੂੰ ਹਾਈਵੇ ਜਾਮ ਨਾ ਕਰਨ ਦੀ ਵੀ ਅਪੀਲ ਜੋਗਿੰਦਰ ਸਿੰਘ ਉਗਰਾਹਾਂ ਦੇ ਵੱਲੋਂ ਕੀਤੀ ਗਈ ਹੈ। ਤੇ ਜਿਸ ਸਭ ਦੇ ਚਲਦੇ ਅੱਜ ਪੰਜ ਮਾਰਚ ਹੈ। ਹਾਲਾਂਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਅੱਜ ਚੰਡੀਗੜ੍ਹ ਕੂਚ ਦਾ ਐਲਾਨ ਕੀਤਾ ਗਿਆ ਸੀ, ਜਿਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਅਠਾਰਾਂ ਮੰਗਾਂ ਨੂੰ ਲੈ ਕੇ ਅਸੀਂ ਚੰਡੀਗੜ੍ਹ ਕੂਚ ਕਰਾਂਗੇ ਤੇ ਪੱਕਾ ਮੋਰਚਾ ਇੱਥੇ ਲਗਾਇਆ ਜਾਏਗਾ। ਪਰ ਦੂਸਰੇ ਪਾਸੇ ਚੰਡੀਗੜ੍ਹ ਪੁਲਿਸ ਦੇ ਵੱਲੋਂ ਵੀ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਜੋ ਵੀ ਪੰਜਾਬ ਦਾ ਬਾਰਡਰ ਚੰਡੀਗੜ੍ਹ ਦੇ ਨਾਲ ਲੱਗਦਾ ਹੈ, ਉੱਥੇ ਹੈਵੀ ਪੁਲਿਸ ਡਿਪਲੋਇਮੈਂਟ ਕੀਤੀ ਗਈ ਹੈ, ਬੈਰੀਕੇਡਿੰਗ ਕੀਤੀ ਗਈ ਹੈ ਤਾਂ ਜੋ ਕਿਸਾਨ ਚੰਡੀਗੜ੍ਹ ਵੱਲ ਨਾ ਕੂਚ ਕਰ ਸਕਣ। ਦੂਸਰੇ ਪਾਸੇ ਜੇ ਅਸੀਂ ਜ਼ਿਕਰ ਕਰੀਏ ਤਾਂ ਇੱਕ ਦਿਨ ਪਹਿਲਾਂ ਵੀ ਪੁਲਿਸ ਦਾ ਇੱਕ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ ਸੀ। ਤਮਾਮ ਜੋ ਐਸਕੇਐਮ ਦੇ ਲੀਡਰ ਸੀ ਉਹਨਾਂ ਨੂੰ ਘਰ 'ਚ ਡਿਟੇਨ ਕੀਤਾ ਗਿਆ ਸੀ, ਹਾਊਸ ਅਰੈਸਟ ਕੀਤਾ ਗਿਆ ਸੀ, ਨਜ਼ਰਬੰਦ ਕੀਤਾ ਗਿਆ ਸੀ, ਕਈਆਂ ਨੂੰ ਹਿਰਾਸਤ 'ਚ ਵੀ ਲਿਆ ਗਿਆ ਸੀ। ਪਰ ਜਿਸ ਸਭ ਦੇ ਚਲਦੇ ਜੋਗਿੰਦਰ ਸਿੰਘ ਉਗਰਾਹਾਂ ਦੇ ਵੱਲੋਂ ਕਿਸਾਨ ਜਥੇਬੰਦੀਆਂ ਨੂੰ ਅਪੀਲ ਕੀਤੀ ਗਈ ਹੈ, ਕਿਸਾਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਵੱਡੀ ਗਿਣਤੀ 'ਚ ਤੁਸੀਂ ਟਰੈਕਟਰ ਟਰਾਲੀਆਂ ਤੇ ਨਿਕਲੋ, ਚੰਡੀਗੜ੍ਹ ਕੂਚ ਕਰੋ। ਜੇ ਤੁਹਾਨੂੰ ਰਸਤੇ 'ਚ ਰੋਕਿਆ ਜਾਂਦਾ ਹੈ ਤੇ ਉੱਥੇ ਖਾਲੀ ਥਾਂ ਵੇਖ ਕੇ ਉੱਥੇ ਹੀ ਬੈਠ ਜਾਓ ਤੇ ਧਰਨਾ ਉੱਥੇ ਹੀ ਲਗਾ ਦੇਵੋ। ਹਾਲਾਂਕਿ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਹੈ ਕਿ ਜੋ ਹਾਈਵੇਜ਼ ਨੇ ਉਹ ਜਾਮ ਨਾ ਕੀਤੇ ਜਾਣ। ਪਰ ਜੇ ਅਸੀਂ ਸੀਐਮ ਭਗਵੰਤ ਮਾਨ ਦੀ ਗੱਲ ਕਰੀਏ ਤੇ ਇਹਨਾਂ ਦੇ ਨਾਲ ਵੀ ਜੋ ਪੂਰੀ ਮੀਟਿੰਗ ਹੈ ਹੋਈ ਸੀ, ਪਰ ਜਿਸ ਸਭ ਦੇ ਚਲਦੇ ਕੋਈ ਨਤੀਜਾ ਇਸ ਮੀਟਿੰਗ ਦਾ ਨਹੀਂ ਨਿਕਲ ਪਾਇਆ ਸੀ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਫੋਨ ਲਾਈਨ ਤੇ ਜੁੜੇ ਹੋਏ ਨੇ। ਮਨੋਜ, ਕਿਸਾਨਾਂ ਦੇ ਚੰਡੀਗੜ੍ਹ ਕੂਚ ਦੇ ਐਲਾਨ ਵਿਚਾਲੇ ਚੰਡੀਗੜ੍ਹ ਪੁਲਿਸ ਦੀ ਕੀ ਕੁਝ ਤਿਆਰੀ?
ਦੇਖੋ ਸਰਬਜੋਤ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਦਾ ਬਹੁਤ ਅਹਿਮ ਅੱਜ ਦਾ ਦਿਨ ਜਿਹੜਾ ਹੈ, ਕਿਉਂਕਿ ਚੰਡੀਗੜ੍ਹ ਪੁਲਿਸ ਪਹਿਲਾਂ ਹੀ ਕਲੀਅਰ ਕਰ ਚੁੱਕੀ ਹੈ ਕਿ ਉਹਨਾਂ ਨੂੰ ਪਰਮਿਸ਼ਨ ਨਹੀਂ ਦਿੱਤੀ ਗਈ ਹੈ। ਸੈਕਟਰ ਚੌਂਤੀ ਦੀ ਪਰਮਿਸ਼ਨ ਉਹਨਾਂ ਨੇ ਮੰਗੀ ਸੀ ਔਰ ਇਸ ਤੋਂ ਇਲਾਵਾ ਜਿੰਨੇ ਵੀ ਅੱਜ ਕਰੀਬ ਛੋਟੇ ਬੜੇ ਅਠਾਰਾਂ ਐਂਟਰੀ ਪੁਆਇੰਟਸ ਨੇ ਚੰਡੀਗੜ੍ਹ ਦੇ, ਜੋ ਕਿ ਪੂਰੇ ਸੀਲ ਕਰ ਦਿੱਤੇ ਗਏ ਨੇ। ਔਰ ਤੁਸੀਂ ਦੇਖੋ ਕਿ ਕੱਲ ਤੋਂ ਹੀ ਜਿਹੜੀ ਪੁਲਿਸ ਹੈ ਉੱਥੇ ਡਿਪਲੋਏ ਕਰ ਦਿੱਤੀ ਗਈ ਹੈ। ਕਰੀਬ ਪੰਦਰਾਂ ਸੌ ਤੋਂ ਦੋ ਹਜ਼ਾਰ ਦੇ ਜਿਹੜੇ ਪੁਲਿਸ ਮੁਲਾਜ਼ਮ ਹੈ ਉਹ ਉੱਥੇ ਲਾਏ ਗਏ ਨੇ ਔਰ ਸਾਰੇ ਡੀਐਸਪੀ, ਐਸਐਚਓ ਸਾਰਿਆਂ ਨੂੰ ਇਹ ਡਿਊਟੀ ਲਾਈ ਗਈ ਹੈ ਕਿ ਕੋਈ ਵੀ ਟਰੈਕਟਰ ਟਰਾਲੀ ਨੂੰ ਐਂਟਰ ਨਹੀਂ ਹੋਣ ਦਿੱਤਾ ਜਾਏਗਾ ਔਰ ਖਾਸ ਤੌਰ ਤੇ ਲਾਅ ਐਂਡ ਆਰਡਰ ਦਾ ਧਿਆਨ ਜਿਹੜਾ ਹੈ ਉਹ ਰਹੇਗਾ। ਜੇਕਰ ਕੋਈ ਲਾਅ ਐਂਡ ਆਰਡਰ ਤੋੜਦਾ ਹੈ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਏਗੀ। ਇਹ ਹੈ ਜੀ, ਕਿਉਂਕਿ ਜਿੰਨੇ ਵੀ ਜਿਹੜੇ ਬਾਰਡਰ ਏਰੀਆ ਨੇ ਪੰਜਾਬ ਤੋਂ ਪੰਜਾਬ ਦੇ ਨਾਲ ਜੁੜੇ, ਚਾਹੇ ਉਹ ਜ਼ੀਰਕਪੁਰ ਬੈਰੀਅਰ ਹੋਵੇ, ਚਾਹੇ ਉਹ ਫੈਜ਼ਾ ਬੈਰੀਅਰ ਹੋਵੇ, ਚਾਹੇ ਉਹ ਮੁੱਲਾਂਪੁਰ ਬੈਰੀਅਰ ਹੋਵੇ, ਚਾਹੇ ਉਹ ਮੈਕਸ ਛੇ ਫੇਸ ਦਾ ਹੋਵੇ, ਇਹ ਸਾਰਿਆਂ ਨੂੰ ਹੁਣ ਸੀਲ ਕਰ ਦਿੱਤਾ ਗਿਆ ਹੈ। ਹੁਣ ਕੱਲ ਤੋਂ ਹੀ ਇੱਥੇ ਜਿਹੜੀ ਪੁਲਿਸ ਫੋਰਸ ਹੈ ਉਹ ਲਾਈ ਗਈ ਹੈ ਔਰ ਖੁਦ ਸੀਨੀਅਰ ਅਫਸਰ ਜਿਹੜੇ ਨੇ ਐਸਐਸਪੀ, ਐਸਪੀ, ਡੀਐਸਪੀ, ਐਸਐਚਓ, ਇਹ ਸਾਰੇ ਹੁਣ ਮੌਕੇ ਤੇ ਮੌਜੂਦ ਰਹਿਣਗੇ ਔਰ ਕਿਸੇ ਵੀ ਤਰ੍ਹਾਂ ਕੋਈ ਐਂਟਰ ਜਿਹੜਾ ਹੈ ਉਹ ਨਹੀਂ ਹੋਣ ਦਿੱਤਾ ਜਾਏਗਾ। ਖਾਸ ਤੌਰ ਤੇ ਜਿਹੜੀ ਟਰੈਕਟਰ ਟਰਾਲੀਆਂ ਲੈ ਕੇ ਜਿਹੜੀ ਆਉਣ ਦੀ ਗੱਲ ਕੀਤੀ ਗਈ ਸੀ ਕਿਸਾਨਾਂ ਵੱਲੋਂ, ਉਹਨਾਂ ਨੂੰ ਐਂਟਰ ਨਹੀਂ ਹੋਣ ਦਿੱਤਾ ਜਾਏਗਾ। ਜੀ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਜੋ ਚੰਡੀਗੜ੍ਹ ਪੁਲਿਸ ਦੇ ਵੱਲੋਂ ਪੁਖਤਾ ਇੰਤਜ਼ਾਮ ਜ਼ਰੂਰ ਕੀਤੇ ਗਏ ਨੇ, ਜਿਸ ਤਰ੍ਹਾਂ ਕਿ ਮੇਰੇ ਸਹਿਯੋਗੀ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਅਠਾਰਾਂ ਐਂਟਰੀ ਪੁਆਇੰਟਸ ਨੇ ਜਿਨ੍ਹਾਂ ਨੂੰ ਪੂਰੀ ਤਰੀਕੇ ਨਾਲ ਸੀਲ ਕੀਤਾ ਗਿਆ ਹੈ। ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਜੋ ਪੁਲਿਸ ਮੁਲਾਜ਼ਮ ਨੇ ਉਹਨਾਂ ਦੀ ਡਿਪਲੋਇਮੈਂਟ ਕੀਤੀ ਗਈ ਹੈ। ਸੁਰੱਖਿਆ ਨੂੰ ਲੈ ਕੇ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਹਾਲਾਂਕਿ ਪਰਮਿਸ਼ਨ ਮੰਗੀ ਗਈ ਸੀ ਕਿ ਸੈਕਟਰ ਚੌਂਤੀ ਚ ਮੋਰਚਾ ਲਗਾਉਣ ਦੀ ਪਰਮਿਸ਼ਨ ਦਿੱਤੀ ਜਾਏ, ਪਰ ਪਰਮਿਸ਼ਨ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਨਹੀਂ ਦਿੱਤੀ ਗਈ, ਜਿਸ ਸਭ ਦੇ ਚਲਦੇ ਹੁਣ ਕਿਸਾਨਾਂ ਦੇ ਵੱਲੋਂ ਆ ਕੋਸ਼ਿਸ਼ ਕੀਤੀ ਜਾਏਗੀ ਕਿ ਚੰਡੀਗੜ੍ਹ ਕੂਚ ਕੀਤਾ ਜਾਏ।
ਸੜਕ ਨਹੀਂ ਰੋਕਣੀ, ਕਿਸੇ ਖਾਲੀ ਥਾਂ ਤੇ ਬੈਠਣਾ, ਸੜਕ ਛੱਡ ਕੇ ਬੈਠਣਾ, ਕਿਉਂਕਿ ਪੰਜਾਬ ਦੀ ਸਰਕਾਰ ਨੇ ਜਿਹੜਾ ਸਾਨੂੰ ਚੌਂਤੀ ਸੈਕਟਰ ਦੇ ਵਿੱਚ ਜਾਂ ਚੰਡੀਗੜ੍ਹ ਜਾਣ ਤੋਂ ਰੋਕਣ ਦਾ ਫੈਸਲਾ ਕੀਤਾ ਹੈ, ਉਹਨਾਂ ਦਾ ਮਤਲਬ ਇਹ ਹੈ ਕਿ ਸਾਨੂੰ ਬਦਨਾਮ ਕਰਨਾ ਕਿ ਇਹ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਇਹ ਸੜਕਾਂ ਰੋਕਦੇ ਨੇ, ਇਹ ਰੇਲਾਂ ਰੋਕਦੇ ਨੇ। ਇਹ ਸਾਡੇ ਤੇ ਸਾਨੂੰ ਬਦਨਾਮ ਕਰਨ ਦੀ ਖਾਤਰ ਪੰਜਾਬ ਸਰਕਾਰ ਨੇ ਜਿਹੜੀ ਇਹ ਖੇਡ ਖੇਡੀ ਹੈ, ਅਸੀਂ ਅਸੀਂ ਜ਼ੋਰਦਾਰ ਨਿੰਦਿਆ ਕਰਦੇ ਹਾਂ। ਤੁਸੀਂ ਕੱਲ੍ਹ ਨੂੰ ਇਹ ਪੂਰੇ ਜ਼ੋਰ ਨਾਲ ਪ੍ਰਦਰਸ਼ਨ ਕਰਨਾ ਹੈ। ਕੌਮੀ ਸ਼ਾਹ ਮਾਰਗਾਂ ਤੇ, ਰਾਸ਼ਟਰੀ ਸੜਕਾਂ ਤੇ, ਜਨਰਲ ਜੀਟੀ ਰੋਡਾਂ ਦੇ ਉੱਤੇ ਆਪਣੇ ਕਾਫਲੇ ਲੈ ਕੇ ਨਿਕਲਣਾ ਹੈ।
ਕਿੰਨਾ?
ਤੇ ਪੁਲਿਸ ਦੇ ਵੱਲੋਂ ਕਿਸਾਨਾਂ ਦੀਆਂ ਟਰਾਲੀਆਂ ਨੂੰ ਰੋਕਿਆ ਗਿਆ ਹੈ। ਪੁਲਿਸ ਨੇ ਮੁਕਤਸਰ ਸਾਹਿਬ 'ਚ ਆਠ ਟਰਾਲੀਆਂ ਰੋਕੀਆਂ ਨੇ। ਰਾਤ ਦੀਆਂ ਤਮਾਮ ਤਸਵੀਰਾਂ, ਕਿਉਂਕਿ ਕਿਸਾਨ ਕੂਚ ਕਰ ਰਹੇ ਨੇ ਚੰਡੀਗੜ੍ਹ ਦੇ ਵੱਲ। ਇਸ ਸਭ ਦੇ ਵਿਚਾਲੇ ਪੁਲਿਸ ਦਾ ਵੱਡਾ ਐਕਸ਼ਨ ਵੇਖਣ ਨੂੰ ਮਿਲ ਰਿਹਾ ਹੈ। ਚੰਡੀਗੜ੍ਹ ਦੇ ਵੱਲ ਕੂਚ ਕਰ ਰਹੇ ਸੀ ਕਿਸਾਨ ਤੇ ਵੜਿੰਗ ਪਲਾਜ਼ਾ ਦੇ ਨੇੜੇ ਮੁਕਤਸਰ ਸਾਹਿਬ 'ਚ ਇਹਨਾਂ ਕਿਸਾਨਾਂ ਨੂੰ ਰੋਕਿਆ ਗਿਆ। ਕਿਸਾਨਾਂ ਨੇ ਚੰਡੀਗੜ੍ਹ 'ਚ ਮੋਰਚਾ ਲਗਾਉਣ ਦਾ ਐਲਾਨ ਕੀਤਾ ਹੋਇਆ ਹੈ। ਅੱਜ ਪੰਜ ਮਾਰਚ ਹੈ ਤੇ ਅੱਜ ਜੋ ਹੈ ਤਮਾਮ ਕਿਸਾਨਾਂ ਨੂੰ ਕਿਹਾ ਗਿਆ ਸੀ ਕਿ ਟਰੈਕਟਰ ਟਰਾਲੀਆਂ ਲੈ ਕੇ ਵੱਧ ਤੋਂ ਵੱਧ ਕਿਸਾਨ ਜੋ ਨੇ ਉਹ ਚੰਡੀਗੜ੍ਹ ਵੱਲ ਕੂਚ ਕਰਨ। ਪੰਜ ਮਾਰਚ ਨੂੰ ਅੱਜ ਮੋਰਚਾ ਇਹਨਾਂ ਦੇ ਵੱਲੋਂ ਲਗਾਇਆ ਜਾਣਾ ਸੀ। ਤਸਵੀਰ ਤੁਸੀਂ ਵੇਖ ਪਾ ਰਹੇ ਹੋ ਖੱਬੇ ਪਾਸੇ, ਅੱਜ ਟਰੈਕਟਰ ਟਰਾਲੀਆਂ 'ਚ ਸਵਾਰ ਹੋ ਕੇ ਕਿਸਾਨ ਚੰਡੀਗੜ੍ਹ ਕੂਚ ਕਰ ਰਹੇ ਸੀ। ਇਸ ਸਭ ਦੇ ਵਿਚਾਲੇ ਮੁਕਤਸਰ ਸਾਹਿਬ ਪੁਲਿਸ ਦਾ ਇੱਕ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ। ਪੁਲਿਸ ਨੇ ਰਸਤੇ 'ਚ ਹੀ ਇਹਨਾਂ ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ ਨੂੰ ਰੋਕ ਦਿੱਤਾ।
ਸਾਨੂੰ ਵੜਿੰਗ ਟੋਲ ਪਲਾਜ਼ੇ ਤੇ ਰੋਕਿਆ ਗਿਆ ਤੇ ਅਸੀਂ ਇੱਥੇ ਹੀ ਜਿਹੜਾ ਮਤਲਬ ਰੁਕ ਗਏ ਹਾਂ। ਫਿਲਹਾਲ ਜਿਹੜੀਆਂ ਟਰਾਲੀਆਂ ਸਾਡੀਆਂ ਇੱਥੇ ਖੜੀਆਂ।
ਕੀ ਅਗਲੀ ਰਣਨੀਤੀ ਕੀ ਹੈਗੀ?
ਅਗਲੀ ਰਣਨੀਤੀ ਜਿਵੇਂ ਵੀ ਸੰਯੁਕਤ ਮੋਰਚਾ ਅੱਗੇ ਡਾਇਰੈਕਸ਼ਨ ਦੇਵੇਗਾ, ਉਹ ਅਸੀਂ ਲਾਗੂ ਕਰਾਂਗੇ। ਫਿਲਹਾਲ ਸਾਨੂੰ ਮਤਲਬ ਉੱਪਰੋਂ ਇਹੀ ਹੈ ਵੀ ਜਿੱਥੇ ਤੁਹਾਨੂੰ ਰੋਕਿਆ ਜਾਂਦਾ, ਤੁਸੀਂ ਉੱਥੇ ਸ਼ਾਂਤਮਈ ਤਰੀਕੇ ਨਾਲ ਰੁਕ ਜਾਓ, ਕੋਈ ਮਤਲਬ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਹੈ ਤੇ ਉੱਪਰੋਂ ਸਾਨੂੰ ਇਹੀ ਡਾਇਰੈਕਸ਼ਨ ਹੈ।
ਮੇਰੀ ਨਰਮਾਈ ਨੂੰ ਇਹ ਨਾ ਸਮਝਿਆ ਜਾਵੇ ਮੈਂ ਐਕਸ਼ਨ ਨਹੀਂ ਲੈ ਸਕਦਾ।
ਨਸ਼ਾ ਤਸਕਰਾਂ, ਤਹਿਸੀਲਦਾਰਾਂ ਤੇ ਸਖਤੀ ਤੋਂ ਬਾਅਦ ਹੁਣ ਮੁੱਖ ਮੰਤਰੀ ਮਾਨ ਸੂਬੇ 'ਚ ਹੋ ਰਹੇ ਪ੍ਰਦਰਸ਼ਨ ਨੂੰ ਲੈ ਕੇ ਵੀ ਐਕਸ਼ਨ 'ਚ ਨੇ, ਜਿਸ ਨੂੰ ਲੈ ਕੇ ਉਹਨਾਂ ਕਿਸਾਨ ਲੀਡਰਾਂ ਨੂੰ ਦੋ ਟੁੱਕ ਕਿਹਾ ਕਿ ਉਹਨਾਂ ਦੀ ਨਰਮੀ ਦਾ ਗਲਤ ਮਤਲਬ ਨਾ ਕੱਢਿਆ ਜਾਵੇ ਕਿ ਉਹ ਕਾਰਵਾਈ ਨਹੀਂ ਕਰ ਸਕਦੇ। ਕਿਸਾਨਾਂ ਦੇ ਰੋਜ਼-ਰੋਜ਼ ਦੇ ਪ੍ਰਦਰਸ਼ਨਾਂ ਕਾਰਨ ਸੂਬੇ ਦਾ ਨੁਕਸਾਨ ਹੋ ਰਿਹਾ ਹੈ। ਮੁੱਖ ਮੰਤਰੀ ਮਾਨ ਨੇ ਬੀਤੇ ਦਿਨੀ ਕਿਸਾਨਾਂ ਨਾਲ ਬੇਸਿੱਟਾ ਰਹੀ ਮੀਟਿੰਗ ਦਾ ਵੀ ਜ਼ਿਕਰ ਕੀਤਾ। ਮੀਟਿੰਗ ਨੂੰ ਵਿਚਾਲੇ ਹੀ ਛੱਡ ਕੇ ਆਉਣ ਦਾ ਕਾਰਨ ਵੀ ਦੱਸਿਆ ਤੇ ਕਿਹਾ ਕਿ ਮੀਟਿੰਗਾਂ ਅਤੇ ਮੋਰਚੇ ਇਕੱਠੇ ਨਹੀਂ ਚੱਲ ਸਕਦੇ।
ਕਿਸਾਨਾਂ ਨੂੰ ਵੀ ਮੈਂ ਕੱਲ ਕਿਹਾ ਕਿ ਤੁਹਾਡੀਆਂ ਰੋਜ਼ ਦੀਆਂ ਰੇਲ ਰੋਕੋ, ਸੜਕ ਰੋਕੋ, ਪਾਈਪ ਰੋਕੋ, ਆ ਆ ਆ ਰੋਕੋ, ਉਹ ਰੋਕੋ ਕਰਕੇ ਨੁਕਸਾਨ ਹੋ ਪੰਜਾਬ ਦਾ ਬਹੁਤ ਨੁਕਸਾਨ ਹੋ ਰਿਹਾ, ਇਕਨੋਮਿਕਲੀ ਵੀ ਨੁਕਸਾਨ ਹੋ ਰਿਹਾ। ਪੰਜਾਬ ਵੈਸੇ ਵੀ ਧਰਨਿਆਂ ਧਰਨਿਆਂ ਵਾਲੀ ਸਟੇਟ ਬਣਦਾ ਜਾ ਰਿਹਾ। ਮੇਰੀ ਨਰਮਾਈ ਨੂੰ ਇਹ ਨਾ ਸਮਝਿਆ ਜਾਵੇ ਕਿ ਮਤਲਬ ਮੈਂ ਐਕਸ਼ਨ ਨਹੀਂ ਲੈ ਸਕਦਾ। ਮੈਂ ਉੱਠ ਕੇ ਆਇਆ ਜੀ। ਹਾਂਜੀ, ਮੈਂ ਇਹ ਕਹਿ ਕੇ ਆਇਆ ਕਿ ਜੇ ਤੁਹਾਨੂੰ ਇਹ ਲੱਗਦਾ ਹੈ ਕਿ ਆਹ ਮੀਟਿੰਗ ਜਿਹੜੀ ਹੈ ਮੈਂ ਡਰ ਕੇ ਦਿੱਤੀ ਹੈ, ਉਹ ਕਹਿੰਦੇ ਜੇ ਜੇ ਅਸੀਂ ਮੋਰਚੇ ਮੋਰਚੇ ਦਾ ਐਲਾਨ ਨਾ ਕਰਦੇ ਤਾਂ ਤੁਸੀਂ ਸਾਨੂੰ ਮੀਟਿੰਗ ਨਹੀਂ ਦੇਣੀ ਸੀ ਜੀ। ਮੈਂ ਕਿਹਾ ਮੈਂ ਡਰ ਕੇ ਮੀਟਿੰਗ ਨਹੀਂ ਦਿੱਤੀ, ਮੈਂ ਉਦੋਂ ਪਹਿਲਾਂ ਬਿਨਾਂ ਮੋਰਚੇ ਤੋਂ ਵੀ ਤੁਹਾਨੂੰ ਮਿਲਦਾ ਰਿਹਾ। ਮੈਂ ਤੁਹਾਡਾ ਮਿੱਤਰ ਕੀੜਾ, ਮੈਂ ਆਪ ਕਿਸਾਨੀ ਨੂੰ ਸੰਬੰਧ ਰੱਖਦਾ। ਤੁਹਾਡੇ ਤੋਂ ਸ਼ਾਇਦ ਘੱਟ ਖੇਤ ਗਏ ਹੋਣੇ, ਮੈਂ ਜ਼ਿਆਦਾ ਖੇਤ ਜਾਂਦਾ, ਠੀਕ ਹੈ ਨਾ? ਪਰ ਇਹ ਨਾ ਕਹੋ ਕਿ ਮੋਰਚਾ ਵੀ ਜਾਰੀ ਰਹੂਗਾ ਤੇ ਮੀਟਿੰਗ ਵੀ। ਮੈਂ ਕਿਹਾ ਅੱਜ ਵਾਲੀ ਮੀਟਿੰਗ ਸਾਰੀ ਕੈਂਸਲ ਹੈ ਤੇ ਮੋਰਚਾ ਲਾ।
ਉਧਰ ਇਸ ਵਿਚਾਲੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਏ ਕਿ ਪੰਜਾਬ ਸਰਕਾਰ ਕਿਸਾਨਾਂ ਨਾਲ ਗੱਲਬਾਤ ਕਰਨ ਲਈ ਤਿਆਰ ਹੈ। ਕਿਸਾਨ ਜਦੋਂ ਚਾਹਣ ਸਾਡੇ ਨਾਲ ਆ ਕੇ ਗੱਲ ਕਰਨ।
ਇਹ ਜਿਹੜੇ ਭਰਾ ਹੈ, ਇਹ ਸਾਡੇ ਸਤਿਕਾਰਯੋਗ ਲੀਡਰ ਹੈ, ਕਿਤੋਂ ਬਾਹਰੋਂ ਨਹੀਂ। ਪੰਜਾਬ ਦੀਆਂ ਬਹੁਤ ਸਾਰੀਆਂ ਮਸਲੇ, ਬਹੁਤ ਸਾਰੀਆਂ ਗੱਲਾਂ ਅਸੀਂ ਬੈਠ ਕੇ ਹੱਲ ਕਰਨੀਆਂ ਹੁੰਦੀਆਂ। ਉਹ ਸਦਾ ਲਈ ਇਹ ਚਲੋ ਕਈ ਵਾਰੀ ਗੱਲਬਾਤ ਟੁੱਟ ਵੀ ਜਾਂਦੀ ਹੈ, ਕੋਈ ਏਡੀ ਵੱਡੀ ਗੱਲ ਨਹੀਂ। ਤਾਂ ਜ਼ਰੂਰ ਅਸੀਂ ਇੱਕ ਦੂਸਰੇ ਨਾਲ, ਮੈਂ ਤਾਂ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਹਮੇਸ਼ਾ ਕਹਿੰਦਾ ਹੁੰਦਾ ਹਾਜ਼ਰ ਹੈ, ਜਦੋਂ ਵੀ ਉਹ ਕਿਸੇ ਗੱਲ ਕੋਈ ਲੈ ਕੇ ਆਉਣ, ਜਿਹੜਾ ਮਸਲੇ ਨੂੰ ਹੱਲ ਕੀਤਾ ਜਾ ਸਕਦਾ ਕਰੀਦਾ, ਜਿਹੜਾ ਕੋਈ ਰਹਿ ਜਾਂਦਾ ਉਸ ਨੂੰ ਵੀ ਸਰਕਾਰ ਦੇ ਰਾਹੀਂ ਵਿਚਾਰਨ ਦਾ ਮੇਰਾ ਫਰਜ਼ ਹੈ।
ਸੰਯੁਕਤ ਕਿਸਾਨ ਮੋਰਚੇ ਨੇ ਪੰਜ ਮਾਰਚ ਤੋਂ ਚੰਡੀਗੜ੍ਹ 'ਚ ਪੱਕਾ ਮੋਰਚਾ ਲਾਉਣ ਦਾ ਐਲਾਨ ਕੀਤਾ ਹੋਇਆ ਹੈ, ਪਰ ਉਸ ਤੋਂ ਪਹਿਲਾਂ ਪੁਲਿਸ ਨੇ ਕਈ ਕਿਸਾਨ ਲੀਡਰਾਂ ਨੂੰ ਹਿਰਾਸਤ 'ਚ ਲੈ ਲਿਆ। ਜ਼ਿਕਰਯੋਗ ਹੈ ਕਿ ਬੀਤੇ ਦਿਨੀ ਚੰਡੀਗੜ੍ਹ ਪੰਜਾਬ ਭਵਨ 'ਚ ਮੁੱਖ ਮੰਤਰੀ ਭਗਵੰਤ ਮਾਨ ਨੇ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਦੇ ਨਾਲ ਮੀਟਿੰਗ ਕੀਤੀ, ਜਿਸ 'ਚ ਕਿਸੇ ਵੀ ਗੱਲ ਤੇ ਸਹਿਮਤੀ ਨਹੀਂ ਬਣੀ ਸੀ। Bureau report, news eighteen.
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਚੰਡੀਗੜ੍ਹ ਦੇ ਨੈਕਸਸ ਐਲਾਂਟੇ ਮਾਲ ਦੀ। ਚੰਡੀਗੜ੍ਹ ਦੇ ਨੈਕਸਸ ਐਲਾਂਟੇ ਮਾਲ ਦੇ ਨੇੜੇ ਗੋਲੀ ਚੱਲੀ ਹੈ। ਮਾਲ ਦੇ ਨੇੜੇ ਸਥਿਤ ਨੈਕਸਸ ਸ਼ੋਰੂਮ ਦੀ ਬੇਸਮੈਂਟ 'ਚ ਫਾਇਰਿੰਗ ਹੋਈ ਹੈ। ਬੇਸਮੈਂਟ ਦੀ ਪਾਰਕਿੰਗ 'ਚ ਡਰਾਈਵਰ ਤੋਂ ਦਰਅਸਲ ਗਲਤੀ ਦੇ ਨਾਲ ਆ ਗੋਲੀ ਚੱਲੀ ਦੱਸੀ ਜਾ ਰਹੀ ਹੈ। ਕਿਸੇ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਮਾਮਲੇ 'ਚ ਮਾਲ ਦੇ ਵੱਲੋਂ ਆਪਣੀ ਸਫਾਈ ਕਲੈਰੀਫਿਕੇਸ਼ਨ ਵੀ ਦਿੱਤਾ ਗਿਆ ਹੈ। ਦਰਅਸਲ ਨੈਕਸਾ ਸ਼ੋਰੂਮ 'ਚ ਗੋਲੀ ਚੱਲਣ ਦਾ ਸਾਡੇ ਨਾਲ ਕੋਈ ਵੀ ਸੰਬੰਧ ਨਹੀਂ ਹੈ। ਮਾਲ ਦੇ ਵੱਲੋਂ ਆ ਪੂਰਾ ਸਪਸ਼ਟੀਕਰਨ ਦਿੱਤਾ ਗਿਆ ਹੈ। ਜਾਂਚ ਪੂਰਾ ਅਸੀਂ ਸਹਿਯੋਗ ਦਿੱਤਾ ਦਵਾਂਗੇ। ਮਾਲ ਆਉਣ ਵਾਲੇ ਲੋਕਾਂ ਦੀ ਸੁਰੱਖਿਆ ਸਭ ਤੋਂ ਉੱਪਰ ਹੈ। ਮਾਲ ਦੇ ਵੱਲੋਂ ਆਪਣੀ ਸਫਾਈ ਦਿੱਤੀ ਗਈ। ਹਾਲਾਂਕਿ ਵੱਡੇ ਪੱਧਰ ਤੇ ਜੋ ਲੋਕ ਨੇ ਇੱਥੇ ਪਹੁੰਚਦੇ ਨੇ, ਚੰਡੀਗੜ੍ਹ ਤੋਂ, ਹਰਿਆਣਾ ਤੋਂ, ਪੰਜਾਬ ਤੋਂ, ਹਿਮਾਚਲ ਤੋਂ, ਕੋਈ ਇੱਕ ਵੱਡਾ ਮਾਲ ਹੈ ਤੇ ਮਾਲ ਦੇ ਨੇੜੇ ਹੀ ਸਥਿਤ ਇੱਕ ਨੈਕਸਾ ਸ਼ੋਰੂਮ ਹੈ, ਜਿੱਥੇ ਕਿ ਬੇਸਮੈਂਟ 'ਚ ਆ ਪੂਰੀ ਫਾਇਰਿੰਗ ਹੋਈ ਹੈ। ਫਾਇਰਿੰਗ ਦੀ ਘਟਨਾ ਵਾਪਰੀ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਬੇਸਮੈਂਟ ਦੀ ਪਾਰਕਿੰਗ 'ਚ ਇੱਕ ਡਰਾਈਵਰ ਸੀ, ਉਸ ਤੋਂ ਗਲਤੀ ਨਾਲ ਗੋਲੀ ਚੱਲ ਪਈ। ਕਿਸੇ ਵੀ ਜਾਨੀ ਨੁਕਸਾਨ ਤੋਂ ਹਾਲਾਂਕਿ ਬਚਾ ਰਿਹਾ, ਪਰ ਮਾਮਲੇ 'ਚ ਮਾਲ ਦੇ ਵੱਲੋਂ ਵੀ ਆਪਣੀ ਸਫਾਈ ਦਿੱਤੀ ਗਈ ਹੈ। ਮਾਲ ਦਾ ਕਹਿਣਾ ਹੈ ਕਿ ਨੈਕਸਾ ਸ਼ੋਰੂਮ 'ਚ ਗੋਲੀ ਚੱਲਣ ਦਾ ਸਾਡੇ ਨਾਲ ਕੋਈ ਵੀ ਸੰਬੰਧ ਨਹੀਂ ਹੈ, ਕੋਈ ਵੀ ਰਿਲੇਸ਼ਨ ਨਹੀਂ ਹੈ। ਜਾਂਚ ਅਸੀਂ ਪੂਰਾ ਸਹਿਯੋਗ ਕਰਾਂਗੇ, ਜਾਂਚ ਪੂਰਾ ਸਹਿਯੋਗ ਦਿੱਤਾ ਜਾਏਗਾ। ਮਾਲ ਆਉਣ ਵਾਲੇ ਲੋਕਾਂ ਦੀ ਸੁਰੱਖਿਆ ਸਭ ਤੋਂ ਉੱਪਰ ਹੈ। ਤੇ ਜਿਸ ਸਭ ਦੇ ਚਲਦੇ ਜਾਂਚ ਦਾ ਵਿਸ਼ਾ ਹੈ ਕਿ ਡਰਾਈਵਰ ਦੇ ਕੋਲ ਆ ਪਿਸਟਲ ਕਿੱਦਾਂ ਆਈ, ਕਿੱਦਾਂ ਆ ਗੋਲੀ ਚੱਲੀ। ਜ਼ਾਹਰ ਜਿਹੀ ਗੱਲ ਹੈ ਕਿ ਪੁਲਿਸ ਆਪਣੇ ਪੱਧਰ ਤੇ ਤਮਾਮ ਇਨਵੈਸਟੀਗੇਸ਼ਨ ਕਰ ਰਹੀ ਹੈ। ਤੇ ਚੰਡੀਗੜ੍ਹ ਦੇ ਨੈਕਸਸ ਐਲਾਂਟੇ ਮਾਲ ਦੇ ਨੇੜੇ ਗੋਲੀ ਚੱਲੀ ਹੈ। ਮਾਲ ਨੇੜੇ ਸਥਿਤ ਨੈਕਸਾ ਸ਼ੋਰੂਮ ਦੀ ਬੇਸਮੈਂਟ 'ਚ ਆ ਗੋਲੀ ਚੱਲੀ ਦੱਸੀ ਜਾ ਰਹੀ ਹੈ। ਕਿਸੇ ਜਾਨੀ ਨੁਕਸਾਨ ਤੋਂ ਹਾਲਾਂਕਿ ਬਚਾ ਰਿਹਾ ਹੈ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਫੋਨ ਲਾਈਨ ਤੇ ਜੁੜੇ ਹੋਏ ਨੇ। ਮਨੋਜ, ਜਾਨਣਾ ਚਾਹਾਂਗੇ ਆ ਪੂਰੀ ਘਟਨਾ ਕਦੋਂ ਦੀ ਹੈ, ਕਿਵੇਂ ਆ ਗੋਲੀ ਚੱਲੀ, ਕਿ ਹੁਣ ਤੱਕ ਪੁਲਿਸ ਦੇ ਵੱਲੋਂ ਕੁਝ ਕਾਰਵਾਈ?
ਦੇਖੋ ਸਰਬਜੋਤ, ਇਹ ਕੱਲ ਐਲੈਂਟੇ ਮਾਲ ਦੀ ਜਿਹੜਾ ਗੇਟ ਨੰਬਰ ਤਿੰਨ ਹੈ, ਉੱਥੇ ਨੈਕਸਾ ਦਾ ਸ਼ੋਰੂਮ ਹੈ, ਕਾਰ ਦਾ ਸ਼ੋਰੂਮ ਹੈ, ਪਰ ਉੱਥੇ ਹੀ ਉਸੇ ਪਾਰਕਿੰਗ ਦੇ ਵਿੱਚ ਦੱਸਿਆ ਜਾ ਰਿਹਾ ਬੇਸਮੈਂਟ ਦੀ ਪਾਰਕਿੰਗ ਹੈ, ਉੱਥੇ ਉੱਥੇ ਇਹ ਘਟਨਾ ਘਟੀ ਹੈ।
ਹੂੰ
ਇਹਦੇ ਵਿੱਚ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ, ਜਿਹੜੀ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਵੈਲੇਟ ਡਰਾਈਵਰ ਸੀ ਜਿਹੜਾ ਨੈਕਸਾ ਕੰਪਨੀ ਦਾ ਡਰਾਈਵਰ ਹੈ, ਇੱਕ ਪਰਿਵਾਰ ਗੱਡੀ ਲੈਣ ਆਇਆ ਸੀ, ਉਹ ਆਪਣੀ ਨਿਊ ਨਿਊ ਕਾਰ ਲੈਣ ਆਇਆ ਸੀਗਾ।
ਹੂੰ
ਜਦ ਉਹਨਾਂ ਨੇ ਆਪਣੀ ਜਿਹੜੀ ਗੱਡੀ 'ਚ ਫੋਰਚੂਨਰ 'ਚ ਆਏ ਸੀ, ਉਹ ਉਹਨੇ ਆਪਣੀ ਜਦ ਗੱਡੀ ਡਰਾਈਵਰ ਨੂੰ ਦਿੱਤੀ ਪਾਰਕ ਕਰਨ ਵਾਸਤੇ, ਤਾਂ ਉਹ ਜਿਹੜਾ ਵੈਲੇਟ ਡਰਾਈਵਰ ਸੀਗਾ ਉੱਥੇ ਗੱਡੀ 'ਚ ਇੱਕ ਪਿਸਟਲ ਪਈ ਸੀ, ਹਾਲਾਂਕਿ ਲਾਇਸੈਂਸੀ ਪਿਸਟਲ ਸੀ, ਉਹਦੇ ਨਾਲ ਛੇੜਛਾੜ ਕਰ ਰਿਹਾ ਸੀਗਾ ਔਰ ਅਚਾਨਕ ਉਹਦੇ ਉੱਤੇ ਗੋਲੀ ਚੱਲ ਗਈ। ਹਾਲਾਂਕਿ ਇਹਦੇ ਵਿੱਚ ਕੋਈ ਰਾਹਤ ਦੀ ਇਹ ਗੱਲ ਹੈ ਕਿ ਕਿਸੇ ਨੂੰ ਗੋਲੀ ਨਹੀਂ ਲੱਗੀ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਕਿਤੇ ਨਾ ਕਿਤੇ ਲਾਪਰਵਾਹੀ ਜ਼ਰੂਰ ਸਾਹਮਣੇ ਆਈ ਹੈ, ਜਿਸ ਨੂੰ ਲੈ ਕੇ ਹੁਣ ਪੁਲਿਸ ਲੇਟ ਨਾਈਟ ਦੀ ਇੱਕ ਦੇਰ ਸ਼ਾਮ ਦੀ ਕੱਲ ਇਹ ਪੂਰੀ ਘਟਨਾ ਹੈ, ਪੁਲਿਸ ਉੱਥੇ ਪਹੁੰਚੀ ਸੀ ਮੌਕੇ ਤੇ, ਜਿਹੜਾ ਡਰਾਈਵਰ ਹੈ ਉਸ ਨੂੰ ਵੀ ਕਾਬੂ ਕਰ ਲਿਆ ਸੀਗਾ ਔਰ ਪੁਲਿਸ ਨੂੰ ਉਹਨੇ ਦੱਸਿਆ ਕਿ ਗਲਤੀ ਨਾਲ ਸੀਟ ਤੇ ਪਈ ਸੀ ਔਰ ਜਦ ਉਹਨੂੰ ਛੇੜਛਾੜ ਕਰ ਰਿਹਾ ਸੀਗਾ ਤਾਂ ਅਚਾਨਕ ਗੋਲੀ ਚੱਲੀ ਹੈ, ਜਿਸ ਕਰਕੇ ਪੂਰੇ ਬੇਸਮੈਂਟ ਤੇ ਵੀ ਦਹਿਸ਼ਤ ਦਾ ਮਾਹੌਲ ਜ਼ਰੂਰ ਹੋ ਗਿਆ ਸੀਗਾ।
ਹੂੰ
ਹਾਲਾਂਕਿ ਆਫੀਸ਼ੀਅਲੀ ਸਟੇਟਮੈਂਟ ਵੀ ਮਾਲ ਦੀ ਜ਼ਰੂਰ ਆਈ ਹੈ, ਜਿਹਦੇ ਵਿੱਚ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਇਸ ਤਰ੍ਹਾਂ ਦਾ ਐਕਸੀਡੈਂਟਲ ਇਹ ਪਿਸਟਲ ਚੱਲੀ ਹੈ। ਹਾਲਾਂਕਿ ਪੁਲਿਸ ਹੁਣ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ, ਲੇਕਿਨ ਪ੍ਰਾਇਮਰੀ ਜਿਹੜੀ ਜਾਂਚ ਇਹ ਸਾਹਮਣੇ ਆਈ ਹੈ ਗੱਲ ਕਿ ਗਲਤੀ ਦੇ ਨਾਲ ਜਿਹੜਾ ਡਰਾਈਵਰ ਸੀਗਾ, ਵੈਲੇਟ ਡਰਾਈਵਰ, ਉਹਦੇ ਤੇ ਜਿਹੜੀ ਇਹ ਪਿਸਟਲ ਚੱਲੀ ਹੈ ਔਰ ਹੁਣ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ।
ਜੀ ਹੂੰ
ਹਾਲਾਂਕਿ ਮੌਕੇ ਤੇ ਕ੍ਰਾਈਮ ਸੀਨ ਦੇ ਜਿਹੜੇ ਡੀਐਸਪੀ ਨੇ, ਐਸਐਚਓ ਨੇ, ਹੋਰ ਐਸਪੀ ਨੇ, ਉਹ ਸਾਰੇ ਉੱਥੇ ਮੌਕੇ ਤੇ ਪਹੁੰਚ ਗਏ ਸੀ ਔਰ ਸਾਰੀ ਜਿਹੜੀ ਹੈਗੀ ਏਰੀਆ ਨੂੰ ਵੀ ਸੀਲ ਕਰਕੇ ਪੂਰੀ ਇਨਵੈਸਟੀਗੇਸ਼ਨ ਕੀਤੀ, ਤਾਂ ਇਹੀ ਗੱਲ ਨਿਕਲ ਕਰ ਸਾਹਮਣੇ ਆਈ ਕਿ ਗਲਤੀ ਤੇ ਉਦੋਂ ਜਿਹੜੀ ਪਿਸਟਲ ਪਈ ਸੀ ਗੱਡੀ ਦੇ ਵਿੱਚ ਉਹ ਚੱਲੀ ਹੈ, ਕਿਸੇ ਦੀ ਆਤਾਹਾਤ, ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਜੀ
ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਤਮਾਮ ਜਾਣਕਾਰੀ ਦੇਣੇ ਤੇ। ਵੈਲੇ ਪਾਰਕਿੰਗ ਦਾ ਡਰਾਈਵਰ ਦੱਸਿਆ ਜਾ ਰਿਹਾ ਹੈ, ਹਾਲਾਂਕਿ ਵੈਲੇ ਪਾਰਕਿੰਗ ਇਸ ਦੇ ਵੱਲੋਂ ਕੀਤੀ ਜਾ ਰਹੀ ਸੀ। ਜਿਸ ਪਰਿਵਾਰ ਦੀ ਆ ਪੂਰੀ ਪਿਸਟਲ ਸੀ ਉੱਥੇ ਪਈ ਹੋਈ ਸੀ, ਇਸਨੇ ਡਰਾਈਵਰ ਨੇ ਉਸ ਦੇ ਨਾਲ ਛੇੜਛਾੜ ਕੀਤੀ ਤੇ ਗਲਤੀ ਦੇ ਨਾਲ ਹੀ ਅੱਜ ਪੂਰਾ ਫਾਇਰ ਹੋ ਗਿਆ।